ਬਾਈ ਜੀ, ਉਹ ਖੂਹ 'ਚ ਕੀ ਮੱਛੀ ਮੁੱਛੀ ਵੇਂਦੇ ਸੀ?
ਉਹ ਨਹੀਂ ਉਹ ਭੈਣ ਦਿਆ ਵੀਰਾ।
ਉਹ ਮੈਂ ਤਾਂ ਬਾਈ ਜੀ ਬਹਿਣਾ, ਮੈਂ ਤਾਂ ਬਾਈ ਜੀ ਬਹਿਣਾ।
ਗੱਲ ਸੁਣ ਉਹ ਭੈਣ ਦਿਆ ਵੀਰਾ, 300 ਤੈਨੂੰ ਐਵੇਂ ਨਹੀਂ ਦਿੰਦਾ। ਚੱਲ ਆ ਜਾ ਛੇਤੀ, ਬਹਿਨਾ ਹੀ ਜਾਨਾ ਇੱਥੇ।
ਚੱਲ ਬਾਈ। ਬਾਈ ਜੀ, ਪਿਸਟਲ ਮਾੜਾ ਗਰੀਸ ਨਾਲ ਲਾਲਾ ਯਾਰ।
ਉਹ ਰਹਿਣ ਦੇ, ਉਹ ਰਹਿਣ ਦੇ ਭੈਣ ਦਿਆ ਵੀਰਾ।
ਆ ਜਾਓ ਸ਼ੇਰੋ।
ਉਸਤਾਦ, ਹੁਣ ਆਪਾਂ ਕਿਹੜੇ ਪਾਸੇ ਜਾਣਾ?
ਜੇ ਇੱਥੇ ਕੋਈ ਕਬੂਤਰ ਉੱਡਦਾ ਹੈ ਤਾਂ ਫੜ ਲਾਂਗੇ।
ਓਏ ਇਹਨੂੰ ਕਾਹਤੋਂ ਕੱਢ ਲਿਆ ਭੈਣ ਦਿਆ ਵੀਰਾ?
ਉਹ ਬਾਈ ਜੀ, ਇੱਥੇ ਤੁਹਾਨੂੰ ਕੋਈ ਕੁੱਤਾ ਕੱਤਾ ਹੀ ਨਾ ਪੈ ਜੇ।
ਉਹ ਪਤੰਦਰਾਂ ਦਿਆ, ਤੂੰ ਮੇਰੀ ਬੇਇੱਜ਼ਤੀ ਖਰਾਬ ਕਰੀ ਜਾਂਦਾ ਓਏ। ਹੁਣ ਮੈਂ ਬੰਦਾ ਚੇਂਜ ਕਰਦਾ, 300 ਤੇ ਹੋਰ ਰੱਖੂੰਗਾ ਓਏ।
ਉਹ ਬਾਈ, ਮੈਂ ਤਾਂ ਮਜ਼ਾਕ ਕਰਦਾ ਸੀ ਯਾਰ।
ਆਹ ਕਾਹਦਾ ਮਜ਼ਾਕ ਹੋਇਆ, ਤੂੰ ਮੇਰੀ ਬੇਇੱਜ਼ਤੀ ਖਰਾਬ ਕਰਦਾ।
ਉਹ ਤੈਨੂੰ ਦੀਂਦਾ ਨਹੀਂ ਓਏ ਬੱਕਰੀ ਮੂੰਹ ਜੇ ਬਾਈ ਜੀ ਦੇ ਵਿੱਚ ਵੱਜਿਆ।
ਉਹ ਪਿੱਛੇ ਹਟ ਓਏ ਤੂੰ।
ਉਹ ਨਹੀਂ ਬਾਈ ਜੀ, ਇੱਕ ਮਿੰਟ ਮੈਨੂੰ ਕਰਨ ਦੋ ਗੱਲ।
ਉਹ ਖੋਤੇ ਦੇ ਖੁਰ ਵਰਗਾ ਤੇਰਾ ਮੂੰਹ ਆ, ਦੇਖ ਕੇ ਨਹੀਂ ਤੁਰਦਾ ਤੂੰ, ਸਾਲਾ ਲੰਡੀ ਬੁੱਚੀ।
ਹੈ ਕੌਣ ਆ ਬਾਈ ਜੀ ਇਹਦੇ? ਮੈਂ ਹੁਣੇ ਨਾ ਰੱਖਦਾ ਫੈਰ ਇੱਕ।
ਆ ਜਾ, ਚੱਲ ਆ ਜਾ।
ਉਹ ਰੱਖਣਾ ਜੇ ਮੈਂ ਫੈਰ ਇਹਦੇ?
ਉਹ ਨਹੀਂ ਨਹੀਂ, ਆ ਜਾ।
ਮੈਂ ਰੱਖ ਦੇਣਾ ਫੈਰ ਇਹਦੇ।
ਓਏ ਆ ਜਾ, ਆ ਜਾ।
ਆ ਤੂੰ ਤਾਂ ਬੋਲਿਆ ਨਹੀਂ, ਤੂੰ ਤਾਂ ਫੋਸਲ ਨਿਕਲਿਆ।
ਓ ਯਾਰ, ਅੱਜ ਮੇਰਾ ਲੜਨ ਦਾ ਮੂਡ ਨਹੀਂ ਸੀਗਾ।
ਬਾਈ ਜੀ, ਆਹ ਮੈਨੂੰ ਜਾਗਰ ਲੱਗਦਾ ਸੀ ਬਲੈਕ ਹੀ ਆ।
ਲੱਗਦਾ ਤਾਂ ਮੈਨੂੰ ਵੀ ਉਹੀ ਭੈਣ ਦਾ ਵੀਰ ਸੀ।
ਮੂੰਹ ਤੇ ਮਾਰਨਾ ਸੀ, ਆਪਾਂ ਗਲਤੀ ਕਰ ਲਈ।
ਉਹ ਬੋਲਿਆ ਹੀ ਨਹੀਂ ਭੈਣ ਦਾ ਵੀਰ।
ਚੰਗਿਆੜੇ ਕੋਲੇ ਚੱਲਿਆ, ਦੱਬੂ ਗਿੱਲ ਨੂੰ ਤਾਂ ਮੈਂ ਦੱਬਦਾ ਅੱਜ।
ਬੰਦਾ ਬੰਦਾ ਮਾਰਨਾ ਤਾਂ ਦੱਸ ਬੱਲੀਏ, ਰਾਂ ਦੀ ਅੱਖ ਬਿੱਲ ਲਾ ਲਿਆ, ਕੋਈ ਬੰਦਾ ਬੰਦਾ ਮਾਰਨਾ ਤਾਂ ਦੱਸ ਬੱਲੀਏ।
ਉਸਤਾਦ, ਅੱਖ ਤਾਂ ਤੇਰੀ ਨੀਂਦ ਨਾਲ ਲਾਲ ਆ। ਉਹ ਨਹੀਂ ਉਸਤਾਦ, ਉਹ ਗੱਲ ਨਹੀਂ, ਉਹ ਕਿਹੜਾ ਆ ਗਿਆ?
ਇਹ ਤਾਂ ਜਾਗਰ ਬਲੈਕ ਹੀ ਆ ਲੱਗਦਾ ਮੈਨੂੰ ਤਾਂ।
ਕਿਵੇਂ ਆ ਚੰਗਿਆੜਿਆ?
ਜਾਗਰ, ਅੱਜ ਕਿਵੇਂ ਮੇਰੀ ਯਾਦ ਆ ਗਈ ਤੈਨੂੰ?
ਉਹ ਨਹੀਂ ਚੰਗਿਆੜਿਆ, ਦੱਬੂ ਗਿੱਲ ਨਾਲ ਥੋੜਾ ਪੰਗਾ ਆਇਆ ਪੈ ਗਿਆ ਸੀਗਾ।
ਦੱਬੂ ਗਿੱਲ ਨਾਲ ਪੰਗਾ ਪਿਆ? ਕੋਈ ਨਾ, ਮੇਰੀ ਵੀ ਬਹੁਤ ਪੁਰਾਣੀ ਰੰਜਿਸ਼ ਹੈ, ਆਪਾਂ ਕੱਟਾ ਕੱਟੀ ਅੱਜ ਕੱਢ ਹੀ ਲੈਨੇ।
ਚੱਲ ਯਾਰ, ਚੱਲੀਏ।
ਉਹ ਚੱਲ ਉੱਠ ਮਰੀ ਬਲਾ, ਚੱਲ ਚੱਲ ਗਏ। ਉਹ ਲਈ ਤਾਂ ਇੰਨਾ ਦੱਸ ਵੀ ਕਿੱਥੇ ਹੈਗਾ ਉਹ?
ਉਹ ਯਾਰ, ਆਪਦੇ ਅੱਡੇ ਕੰਨੀ ਜਾਣਾ, ਧੱਕੇ ਉਹ ਖਾਂਦਾ ਫਿਰਦਾ। ਕਿਵੇਂ ਪਹਿਲਾਂ ਹੀ ਢਾਈਦਾ ਫਿਰਦਾ?
ਓਏ ਨਹੀਂ ਨਹੀਂ ਓਏ, ਇਹ ਤਾਂ ਆਪਣਾ ਅੰਦਾਜ਼ ਹੀ ਇਹੋ ਜਿਹਾ।
ਉੱਠੋ ਬਾਈ ਜੀ, ਘੋੜੇ ਵਿੱਚ ਕੇ ਸੁੱਤੇ ਪਏ ਆ।
ਉਹ ਤੂੰ ਕਦੋਂ ਆਇਆ ਭੈਣ ਦਿਆ ਵੀਰਾ?
ਐਂ ਕਰੀ ਇਹਨਾਂ ਜਿਵੇਂ ਤੇ ਦੌਰਾ ਪਿਆ ਹੁੰਦਾ।
ਓ ਯਾਰ, ਇਹ ਅੱਖ ਲੱਗ ਗਈ ਸੀ।
ਬਾਈ ਜੀ, ਚਾਹ ਚੂਹ ਲੈ ਆਓ।
ਚਾਹ ਤਾਂ ਮੈਂ ਆਪਣੀ ਪੀਤੀ, ਤੈਨੂੰ ਕਿਤੋਂ ਹੋ ਬੜਾ ਪਿਆ ਦਾ ਓਏ।
ਤੜਕੇ ਦਾ ਤੋੜ ਤੋੜ ਖੱਲੀਆਂ ਪਾ ਦੀਆਂ।
ਰੁਪਈਆ ਵੀ ਤੈਨੂੰ ਠੋਕ ਕੇ 300 ਦੇਣਾ ਫਿਰ।
300 ਬੜਾ ਗਾ।
ਉਹ ਬਾਹਾਂ ਘੁੱਟ ਓਏ ਭੈਣ ਦਿਆ ਵੀਰਾ।
ਬਾਈ ਜੀ, ਤਨਖਾਹ ਵਧਾ ਦੋ, ਘੁੱਟ ਦਿੰਨੇ ਆ।
ਤਨਖਾਹ ਨਹੀਂ ਵਧਾਉਣੀ, ਬੰਦਾ ਹੀ ਵਧਾਉਣਾ ਮੈਂ ਤੈਨੂੰ।
ਬਾਈ ਜੀ, ਆਹ ਕਿੱਥੇ ਭਾਈ ਖੜੇ ਜਲੂਸ ਖਾਨੇ 'ਚ? ਕੋਈ ਕੋਠੀ ਕਾਠੀ ਪਾ।
ਓਏ ਜਲੂਸ ਖਾਨਾ ਨਹੀਂ, ਇਹ ਪੁਸ਼ਤਾਨੀ ਮਹਿਲ ਆ ਓਏ ਮੇਰਾ।
ਅੱਛਾ, ਬਸ ਮਾਂ ਗੰਦ ਦਾ ਵੇਖ ਕਿੰਨਾ ਇੱਥੇ ਮੁਸ਼ਕ ਮਾਰੀ ਜਾਂਦਾ।
ਉਹ ਜਾਣ ਕੇ ਰੱਖੀਆਂ ਐਂਟੀਕ ਚੀਜ਼ਾਂ ਏ। ਉਹ ਬਾਹਾਂ ਘੁੱਟ ਓਏ, ਬਾਹਾਂ ਦਾ ਗਲਾ ਨਾ ਘੁੱਟ। ਨਾਲੇ ਆ ਥੱਲੇ ਰੱਖ, ਹੋਰ ਨਾ ਪੱਟ ਪੁੱਟ ਵੇਦੀ ਪੈਰ ਕੱਢ ਦੇ ਓਏ।
ਚੱਲ ਗਈ ਸੀ ਬਾਈ ਯਾਰ।
ਉਹ ਪਰੇ ਰੱਖ ਓਏ ਇਹਨੂੰ, ਉਰੇ ਫੜਾ ਇਹਨੂੰ, ਪੱਟ ਪਾੜੇਗਾ ਹੋਰ। ਸਿਰ ਨੱਪ ਨਾਲੇ ਮੇਰਾ। ਉਹ ਸਿਰ ਵੀ ਨੱਪ ਓਏ ਪਹਿਨ ਦਿਆ ਵੀਰਾ।
ਬਾਈ ਜੀ, ਗਲਾ ਨਾ ਘੁੱਟਦਾ।
ਓਏ ਗਲਾ ਨਹੀਂ ਘੁੱਟਣਾ ਓਏ।
ਇਹਨੂੰ ਵੀ ਸਹੀ ਕਰ ਲਾ ਉਸਤਾਦ ਜੀ।
ਓਏ ਇੱਧਰ ਕੀ ਪਾਲਦਾ?
ਆ ਦੱਬੂ ਗਿੱਲ ਦਾ ਅੱਡਾ, ਇਹ ਤਾਂ ਪਸ਼ੂਆਂ ਨਾਲੋਂ ਵੀ ਭੈੜਾ ਮੇਰੇ ਨਾਲ।
ਉਹ ਬਾਹਰ ਨਿਕਲਿਆ ਵੱਡੇ ਵੈਲੀਆ।
ਕਿਹੜਾ ਏ?
ਉਹ ਬਾਈ ਜੀ ਦਾ ਮੂੰਹ ਵੇਖਿਆ ਜਿਵੇਂ ਜਰਾਬ 'ਚ ਅੰਗੂਠਾ ਲਾ ਲੱਗਣਾ ਹੁੰਦਾ।
ਉਹ ਤਾਂ ਗੂਠੇ ਤੋਂ ਮੈਂ ਲਵਾਉਂਗਾ ਆਧਾਰ ਕਾਰਡ ਤੇ।
ਉਹ ਤੂੰ ਕਿਹੜਾ ਭੈਣ ਦਿਆ ਵੀਰਾ ਕੰਜਰੀ ਮੂੰਹ ਆ ਜਾ। ਉਹ ਪਰੇ ਹੋ, ਉੱਠ ਓਏ।
ਬਾਈ।
ਉੱਠ ਓਏ ਭੈਣ ਦਿਆ ਵੀਰਾ, ਦੁਸ਼ਮਣ ਸਿਰ ਤੇ ਖੜੇ, 300 ਤੈਨੂੰ ਕਾਹਦਾ ਦਿੰਨਾ ਮੈਂ?
ਬਾਈ ਜੀ, ਪਹਿਲਾਂ ਤਨਖਾਹ ਵਧਾਓ।
ਓਏ ਦੁਸ਼ਮਣਾਂ ਦੇ ਸਿਰ ਤੇ ਖੜੇ ਤੇ ਤੂੰ ਤਨਖਾਹ ਦੀ ਅੜੀ ਕਰੀ ਬੈਠਾ, 400 ਕਰ ਦਿੰਨਾ ਤੇਰਾ, ਉੱਠ।
ਲਓ ਬਾਈ ਜੀ, ਫਿਰ ਆ ਜਾ ਓਏ। ਉਹ ਲੜਨ ਤੋਂ ਪਹਿਲਾਂ ਹੱਗ ਕੇ ਆਇਆ।
ਬਾਈ ਜੀ, ਚਿੜੀ ਦੇਖਿਓ।
ਉਹ ਬਾਈ ਜੀ ਮਾਰ ਗਿਆ ਪਿਚਕਾਰੀ, ਵੇਖੋ।
ਦਾ ਨੱਕੜ।
ਲੰਘ ਗਿਆ, ਮਾਰ ਗਿਆ ਪਿਚਕਾਰੀ ਵੱਡਾ ਬਾਈ ਜੀ।
ਇਹਨਾਂ ਨੂੰ ਫੜ ਭੈਣ ਦਿਆਂ ਵੀਰਾਂ ਨੂੰ।
ਹਾਂ ਓਏ, ਇੱਥੋਂ ਲੰਘ ਗਿਆ।
ਤੇਰੇ ਬੰਦੇ ਬੜੇ ਚੰਗੇ ਲਿਆਂਦੇ ਓ ਤੂੰ।
ਚਾੜਦਾ ਨਾ ਤੇਰਾ ਟੀਪਾ ਜਿਹਾ।
ਉਹ ਰੁਕ ਜਾ, ਰੁਕ ਜਾ।
ਕਾਲੀ।